ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਯਾ ਛੱਡ ਦੇ ਇਹਨੂੰ ਅੰਦਰ। ਅੱਛਾ ਜਾ ਲੈ ਜਾ।
ਲੈ ਕੇ ਚੱਲਿਆ ਤਾਂ ਹੀ ਜੀ, ਨਹੀਂ ਤਾਂ ਇਹ ਆਉਣਾ।
ਲਓ ਜੀ, ਇੱਧਰ ਦੇਖੋ ਸਾਡੇ ਬਾਪੂ ਸੇਠ ਹੈ, ਉਹਦਾ ਨਹੀਂ ਆ। ਸਭ ਤੋਂ ਸੌਖਾ ਖੁੱਲੀ 'ਤੇ ਬੈਠ ਕੇ ਚੂਪ ਲੈਣੀਆਂ ਅੰਬੀਆਂ ਹੈ। ਫੋਲ ਕੇ ਗੈਲ ਦੀ ਗੱਲ ਮੈਸਾਂ ਨੂੰ
ਪੁਰਾਣੀ ਵਾਲੇ ਖਾਲੇ ਸੀ।
ਹੈ ਬਾਪੂ, ਫੋਲ ਕੇ ਗੈਲ ਦੀ ਗੱਲ ਮੈਸਾਂ ਨੂੰ ਹੈ।
ਹੂੰ ਉਹ ਜਲਦੀ ਗਰਮ ਹੈ ਸਾਨੂੰ।
ਲੈ ਦੇਖ ਲਓ, ਮੈਂ ਕਹਿੰਦਾ ਸਾਰੀਆਂ ਵੀਹ ਅੰਬੀਆਂ ਚੂਪ ਕੇ ਹਟੂਗੇ ਹੈ।
ਉਹ ਵੀ ਤੇ ਸਾਰਿਆਂ ਨੂੰ ਹੁਣ ਵੇਚ ਚੁੱਕਣੇ ਦੋ ਮਹੀਨੇ, ਦੋ ਮਹੀਨੇ ਵੇਚ ਚੁੱਕਣੇ ਹੁਣ।
ਹੈ ਉਹ ਤੂੰ ਵੀ ਚੂਪ ਕੇ ਦੇਖ ਲੈ ਕੋਈ। ਹੋ ਤੂੰ ਵੀ ਚੂਪ ਕੇ ਦੇਖ ਲੈ ਕੋਈ
ਪੰਜ ਕਿਲੋ ਦਾ ਡੇਢ ਦਊਂਗਾ ਸ਼ਾਮ ਤੱਕ, ਪੰਜ ਕਿਲੋ ਦਾ ਡੇਢ ਦਿੰਦਾ।
ਹੈ। ਸੁਣ ਲਾ, ਕਹਿੰਦਾ ਬਾਬਾ ਕਹਿੰਦਾ ਸ਼ਾਮ ਤੱਕ ਪੰਜ ਕਿਲੋ ਖਾ ਕੇ ਛੱਡਣੀ ਆ, ਚਾਹੇ ਕੁਛ ਵੀ ਹੋ ਜਾਵੇ।
ਚੱਲ ਤਾਂ ਬਾਬੀ ਘੱਟ ਖਾਂਦੇ ਆ, ਚੱਲ ਤਾਂ ਘੱਟ ਖਾਂਦੇ ਆ,
ਹੈ ਘੱਟ
ਇੱਥੇ ਤਾਂ ਮੈਂ ਤਾਂ ਮੈਂ ਨਾ ਥੋੜੀ ਫੁੱਲ ਮਜਾਣੇ ਪਤਾ ਹੀ ਨਹੀਂ ਲੱਗਣਾ, ਭਾਫ ਨਾ ਘੱਟ ਖਾ ਦੇ ਕੇ ਹੈ।
ਆ ਨਾ ਪਤਾ ਲੱਗੇ ਕਿੰਨੀਆਂ ਚੂਪੀਆਂ ਨਾ, ਬਸ ਨਾਲ ਦੀ ਨਾਲ ਮੈਸਾਂ ਨੂੰ ਖਿਲਾਈ ਜਾਣੀਆਂ ਖੋਲੀ ਦੇ ਵਿੱਚ।
ਗੁਠਲੀ ਨਹੀਂ ਪਾਉਂਦੇ ਪਰ।
ਆ ਦੇ ਹਾਕਾਂ ਮਾਰਦੀ, ਕਹਿੰਦੀ ਬੰਨੋ ਅੰਦਰ ਹੁਣ।
ਵਧੀਆ ਚੀਜ਼ ਹੈ ਸਭ ਤੇ।
ਹੈ ਤਾਂ ਵਧੀਆ, ਪਰ ਸਾਡੇ ਵਰਗੇ ਕਿੱਥੇ ਖਾ ਲੂਗੇ ਇੰਨੀਆਂ। ਉਹ ਉਹ ਇੱਕ ਵੀ ਨਹੀਂ ਖਾਂਦਾ, ਮੈਂ ਤਾਂ ਚਾਹ ਪੰਜ ਚਾਰ ਖਾ ਲੈਂਦਾ।
ਕਿਆ ਕਹਿਣਾ ਇਹ?
ਚੱਲ ਚੁੱਪ
ਮੈਂ ਤਾਂ ਦਸ ਅੰਬੀਆਂ ਦਾ ਮੈਂ ਮੋਟਰ ਖਾਇਆ।
ਜਾਓ। ਦਸ ਅੰਬੀਆਂ ਮੋਟਰ ਵਿਖਾਏ, ਹਲੇ ਇਹ ਭਰੀ ਬੈਠੇ ਆ। ਇਹ ਸਵੇਰ ਦਾ ਟਾਈਮ ਆ, ਹਲੇ ਸ਼ਾਮ ਤੱਕ ਪਤਾ ਨਹੀਂ ਧਰਨੀ ਹੋਰ ਕਿੰਨੇ ਕ ਨੰਬਰ ਲੱਗਣੇ ਆ।
ਇਹ ਵੀ ਕਹਿੰਦੇ ਮੈਂ ਚਲਾ ਲਿਆ ਸਵੇਰੇ ਸਵੇਰੇ ਜੀ,
ਉਹ ਵੀ ਕਹਿੰਦਾ ਸ਼ਾਮ ਤੱਕ ਤਾਂ
ਨਹੀਂ ਤਾਂ ਆਂਦੀਆਂ ਵਾ ਮੁੱਕ ਚੱਲੀਆਂ ਬੱਲੇ ਬਸ।
ਦਸ ਕਿਲੋ ਬਾਪੂ ਨੇ ਖਾ ਜਾਣੀ ਆ, ਪੰਜ ਕਿਲੋ ਉਹ ਪੰਜ ਸੱਤ ਕਿਲੋ ਫੈਟ ਦੇਣੀ ਆ ਸ਼ਾਮ ਤੱਕ। ਅੱਜ ਬੱਚਾ ਵਧੀਆ ਬਣ ਗਿਆ ਬੈਠਣ ਨੂੰ।
ਬੈਠਣੇ ਨੂੰ ਬੜਾ ਵਧੀਆ, ਮੈਂ ਚੋਆ ਤੋਂ ਪੈ ਜਾਂਦਾ ਮੈਂ ਵੀ।
ਤੇ ਬੰਨ ਅੰਦਰ ਕੱਟੀਆਂ ਫਿਰ, ਮੈਂ ਸਾਈ ਬੰਨੀ ਅੰਦਰ, ਟੋਕਾ ਟੋਕੀਏ ਕੰਮ ਨਬੇੜੀਏ। ਚੱਲ ਕਰ ਇਹਨਾਂ ਨੂੰ ਅੰਦਰ।
ਤੁਹਾਡੀਆਂ ਅੰਬੀਆਂ ਨਾ ਖਾ ਲੈਣ।
ਕੋਈ ਗੱਲ ਨਹੀਂ, ਉਧਰ ਮੈਂ ਕੋਈ ਕਿਤੇ ਗਲੇ 'ਚ ਫਸ ਗਈ ਦੀ ਇਹਦੇ ਗੁਠਲੀ। ਓ ਐ ਤਾਂ ਨਹੀਂ ਉਧਰ ਗੁਠਲੀ, ਮੈਂ ਕਿਹਾ ਮੈਂ ਏਦਾਂ ਗਲੇ 'ਚ ਫਸ ਗਈ, ਮੈਂ ਦੋ ਘੰਟੇ ਲੱਗੀ ਰਹੀ।
ਮੈਂ ਤਾਂ ਹੀ
ਗੁਠਲੀਆਂ ਨਾ ਪਾਇਓ ਮੈਂ ਸਾਨੂੰ, ਆ ਛੋਲਕਾ ਜਿਹਾ ਗਿਰੀ ਜਾਓ, ਛਿਲਕੇ ਦਾ ਕੋਈ ਚੱਕਰ ਨਹੀਂ ਹੈਗਾ।
ਉਹ ਬਾਹਰ ਨਹੀਂ ਆਈ ਉਹ
ਗੁਠਲੀਆਂ ਬਾਹਰ ਸੁੱਟ ਦੋ। ਉਧਰ ਮੈਂ ਏਦਾਂ ਗਲੇ 'ਚ ਫਸ ਗਈ, ਮੈਂ ਦੋ ਘੰਟੇ ਕਰੀ ਗਈ। ਲਾ ਦੇ ਕੁੰਡਾ, ਲਾ ਦੇ ਇਹਨਾਂ ਨੂੰ।
ਖਾਲੀ ਆ।
ਚੱਲ
ਉੱਧਰ ਬਈ
ਹੈਂ ਬਾਹੋਂ ਚੂਪ ਲੋ, ਇਹਨੇ ਬੰਨਦੇ ਆ ਮੈਸਾਂ ਪਰਲੇ ਪਾਸੇ ਤੇ। ਸੁੱਖੇ ਉਧਰ ਤੈਨੂੰ ਭੋਲੂ ਵੀ ਡੀਕਦਾ, ਜਿਹਨੂੰ ਵਾਅਦਾ ਕਰਕੇ ਆਇਆ ਤਾਂ ਸੋਨੀ ਦੇਖ ਲਾ। ਉਹ ਸੋਨੀ ਕਿੰਨੇ ਦਿਨ ਦਾ ਵਾਅਦਾ ਕਰਿਆ ਤੈਨੇ? ਨਾ ਆਉਣਾ ਤਾਂ ਹੈ ਨਹੀਂ, ਗਵਾਹ ਤਾਂ ਹੈਗਾ। ਆਉਣਾ ਤਾਂ ਗੱਲ 'ਚ ਨਹੀਂ ਹੈਗਾ, ਆਉਣਾ ਤਾਂ ਮੈਂ ਵੀ ਨਹੀਂ ਹੈਗਾ ਇਹਦੀ ਗੱਲ 'ਚ।
ਉਹ ਤਾਂ ਕੱਲ ਡੈਰੀ ਚ ਆਇਆ ਤਾ।
ਉਹ ਗੱਲ ਕਰਦਾ ਮੈਂ ਵੀ ਗਵਾਹ ਤਾਂ ਹੈਗਾ ਤੂੰ, ਜਿਹਦੇ 'ਤੇ ਗਵਾਹੀ ਦੇਣੀ ਹੋਈ ਲੋੜ ਪਈ ਹੈ। ਲਵਪ੍ਰੀਤ ਇਹ ਵੀ ਦੇਖ ਲੈ, ਬਗਲ ਕਹਿ ਕੇ ਲਿਆਇਆ ਤਾਂ।
ਨਹੀਂ ਨਹੀਂ।
ਮੈਂ ਟੀਨਾ ਕਿਹਾ ਤਾ, ਟੀਨਾ ਪਾ ਕੇ ਮੈਂ ਕਿ ਮੁੰਡਾ ਮੁੰਡਾ ਦਾ ਘਰ ਕਰਕੇ।
ਹਾਂ ਹਾਂ ਹਾਂ, ਦੇਖ ਲਾ, ਉਹ ਬਾਬੇ ਨੂੰ ਬੁਲਾਉਣਾ ਪਊਗਾ ਗਵਾਹੀ ਦੇਣ। ਬਾਬਾ ਦਾ ਸਾਡੇ ਹੱਕ 'ਚ ਬੋਲੂਗਾ ਜੀ ਵੀ, ਉਹੀ ਕਹਿੰਦਾ ਸੁੱਕੇ ਦੇ ਵਿਰੁੱਧ ਬੋਲੂਗਾ, ਬਾਬਾ ਦਾ ਸਾਡੇ ਹੱਕ 'ਚ ਬੋਲੂਗਾ ਜੀ, ਹੋਰ ਕੋਈ ਬੋਲੇ ਨਾ ਬੋਲੇ, ਬਾਬਾ ਜ਼ਰੂਰ ਸਾਡੇ ਕਿ ਨਹੀਂ ਗਵਾਹੀ ਦਊਗਾ। ਉਹ ਵਾਧੂ ਵਢਾ ਦੀ ਗਾਡਰ ਮੂਹਰੇ ਵਾਲਾ।
ਨਹੀਂ ਨਹੀਂ, ਜੇ ਕੱਲ ਨੂੰ ਟੀਨਾ ਵਧਾਉਣੀ ਪੈ ਗਈਆਂ ਛੇ ਸੱਤ ਦੀਆਂ।
ਵਧਣੀਆਂ ਥੋੜੋ ਆ, ਵਧੂਗਾ ਫਿਰ ਢਾਲ ਬਹੁਤ ਘਟ ਜਾਣੀ, ਫੇਰ ਜੁੜ ਜੂ, ਚੰਗਾ ਨਹੀਂ ਲੱਗਣਾ ਹੈਗਾ ਉਹਨੂੰ ਕਿਆ ਉੱਥੇ
ਹੂੰ, ਬਣਾ ਦੇਣਾ
ਉੱਧਰ ਵੱਧ ਕਰ ਦਿੰਦੇ ਆ ਜੋੜ ਕੋਈ ਨਹੀਂ।
ਦੁਬਾਰਾ ਜੋੜ ਹੋ ਜੂ। ਜੇ ਟੀਨਾ ਵਧਾਉਣੀ ਹੋਈ ਉਹ ਕਿਹੜੇ ਕੱਲੇ ਕਾ ਸਰਨਾ, ਸਮਝ ਗਏ?
ਆ ਸਾਈਡ ਵੱਧ ਕਰ ਦੇਖੀ ਜਾ,
ਜਾਂ ਲਿਆਓ ਚੱਕ ਕੇ ਟੀਨਾ ਹੁਣ।
ਸੱਤ ਇੰਚ ਦਾ ਹੋਣਾ ਹੈਗਾ ਤੇ ਕਰ ਇੱਧਰ ਵੱਧ ਆ, ਫਿਰ ਇੱਧਰ ਕਰ ਜੋੜ ਪਰ
ਹੁਣ ਇੱਥੇ ਬਾਅਦ ਦਸ ਪੈਣੀਆਂ ਪਿੱਛੇ।
ਨਹੀਂ ਆਹ ਅੱਠ ਪੈ ਗਈ ਲਾਈਨ ਦੱਸਦੀ ਆ ਪਾ ਕੇ, ਉਹ
ਹਾਂ
ਇੱਕੇ ਲੈਣ ਨੂੰ ਰੱਖਦੀ।
ਪਿੱਛੇ ਅੜਦੀਆਂ ਪੈਣੀਆਂ ਸਾਰੀਆਂ ਬਾਕੀ।
ਅੱਛਾ,
ਇੱਧਰ ਕੱਟ ਕਟਾ ਕੇ ਮਾੜੇ ਮੋਟੇ ਟੁਕੜੇ ਪੈਣੇ ਪਿੱਛੇ।
ਉਹ ਤਾਂ ਜੱਟ ਕੱਟ ਕਟਾ ਕੇ ਪਈ ਜਾਣੇ ਟੁਕੜੇ, ਉਹ ਹਿਸਾਬ ਵੱਢ ਕੇ।
ਹਾਂ, ਮੈਂ ਉਧਰ ਅੱਠ ਦੀਆਂ ਪੈਣੀਆਂ ਖੁੰਝੇ ਤੇ।
ਅੱਛਾ ਗੱਬੇ ਇੱਕ ਦਸ ਦਾ ਪਾਉਣਾ, ਉਹ ਵੀ ਫਿਰ ਥੋੜੀ ਜਿਹੀ ਪੈਣੀ ਆ ਉੱਥੇ ਤੱਕ।
ਹੂੰ ਹੂੰ
ਕਿਆ ਕਰਨਾ ਹੋ ਗਿਆ ਹੁਣ? ਚਲਾ ਦੇ ਤੂੰ ਵੀ।
ਮੈਂ ਦੋ ਲਾਈਨਾਂ ਰਹਿ ਗਈਆਂ ਪਿੱਛੇ ਪਾਉਣ ਨੂੰ ਬਸ।
ਉਹ ਘੋੜੀ ਫੜ ਕੇ
ਅੱਛਾ, ਉਹ ਪਿੱਛੇ ਦਸ ਦੀ ਫਿਰ ਪੈਣੀ, ਅੱਠ ਦੀ ਕਾ ਸਰਜੂ ਉੱਥੇ, ਅੱਠ ਦੀ ਕਾ ਸਿਰੇ ਤੱਕ ਸਰਜੂ।
ਅੱਠ ਦੀਆਂ ਹੀ ਆ ਸਾਰੀਆਂ ਬਸ। ਹਾਂ, ਮਿਣ ਕੇ ਕਰਿਆ ਤੇ ਇਹਨਾਂ ਨੇ।
ਇੱਥੇ ਦੇ ਤੂੰ ਕਰ ਦਿੰਦੀ ਤਿੰਨ ਤਿੰਨ ਇੰਚ ਦਾ ਬਥੇਰਾ ਪਿਆ, ਉਹਦਾ ਵੱਧ ਕਰ
ਉਹ ਖੁੰਝੇ 'ਚ ਤਾਂ ਪਾਉਂਗੀ ਦਸ ਦੀ ਇੱਕ,
ਉਹ ਖੁੰਝੇ 'ਚ ਕਿਹੜੀ ਪੈਣੀ ਆ ਉੱਥੇ?
ਉਹ ਕਟਿੰਗ ਉੱਥੇ ਅੱਠ ਦੀਆਂ ਪੈ ਕੇ ਸਿਰੇ ਬਜਾਏ ਕਟਿੰਗ ਆ ਉਹ ਉੱਥੇ।
ਨਹੀਂ ਸਿਰੇ ਪਰ ਦਸ ਦੀ ਪਾਉਂਗੀ ਇੱਕ, ਉਹ ਸਿਰੇ ਪਰ।
ਨਹੀਂ, ਇੱਥੇ ਅੱਠ ਦੀ ਦੋ ਖਾਨੇ ਬਈ ਆਹ।
ਅੱਛਾ, ਦੋ ਹੀ ਅੱਠ ਦੇ ਪਾਉਣੇ ਆ ਉਹ।
ਫਿਰ ਉਹ ਉੱਧਰ ਦੂਜੇ
ਇੱਧਰ ਲਪਾਈ ਲੱਗੇ ਵੇਗਾ ਨਾ, ਲਪਾਈ ਕਰਦੇ।
ਹੂੰ, ਲਪਾਈ ਚੱਲਦਾ ਉਧਰ ਮਾਰ ਮਾਰ
ਹਾਂ, ਇੱਧਰ ਕਾਂਡੀ ਪੱਤਰ ਮਾਰ
ਹੂੰ ਬਾਈ, ਇੰਨਾ ਕੁ ਕਿਰਪਾ ਰੱਖਿਓ, ਸ਼ਾਮ ਨੂੰ ਨਿਬੇੜ ਕੇ ਜਾਇਓ ਜਿੰਨੀਆਂ ਪਾਈਆਂ, ਨਹੀਂ ਫਿਰ ਦੇਖ ਲੈ ਝੱਲੀਆਂ ਵਾਲਾ ਕੰਮ ਹੋਣਾ।
ਕੱਢਾ ਹੈ ਨਹੀਂ। ਹਾਂ ਹਾਂ, ਆਹ
ਵੀਰ ਰਾਤ ਨੂੰ ਟੀਨਾ ਰੱਖਿਆ ਹੈ ਕੋਠੇ ਪਰ, ਮੋਟਰ ਪਰ, ਕਹਿੰਦਾ ਸਵੇਰੇ ਨਟ ਪਾ ਦੂੰਗਾ, ਨਾਲੇ ਦਾ ਚਾਰ ਟੀਨਾਂ ਦੀਆਂ ਪੰਜ।
ਕੌਣ?
ਕੁਲਦੀਪ ਵੀਰ ਰਾਤ ਨੂੰ ਹਵਾ ਆਈ, ਸਾਰੀਆਂ ਉਡਾ ਕੇ ਭੰਤੀਆਂ।
ਅੱਛਾ, ਹਵਾ ਜ਼ਿਆਦਾ ਆ ਗਈ ਹੋਣੀ ਆ।
ਯਾਰ ਜੇ ਥੋੜੀ ਵੀ ਆਵੇ ਜਾਂ ਹਵਾ ਅੰਦਰ ਵੜ ਗਈ, ਫਿਰ ਨਿਕਲਣੇ ਨੂੰ ਜਗ੍ਹਾ ਨਹੀਂ ਨਾ ਰਹਿੰਦੀ।
ਹਾਂ, ਇਹ ਤਾਂ ਹੈ।
ਜ਼ੋਰ ਮਾਰਦੀ
ਹਾਂ, ਉਹ ਇਹ ਤਾਂ ਹੁੱਕਾਂ ਦੇ ਸਾਰੀ ਗੜਨਾ ਇਹਨੇ ਹੁਣ
ਉਹਦਾ ਗੁਰਪ੍ਰੀਤ ਦੇ ਜਿਹੜਾ ਗੱਭੇ ਟੀਮ ਕੱਢ ਲਈ।
ਨਿਕਲ ਜਾਂਦੀ ਆ।
ਹਾਂ ਨਾ, ਬਸ ਬਸ, ਇੰਨੀ ਰਹਿਣ ਦੇ, ਥੋੜੀ ਇੱਧਰ ਕਰਦੇ ਹੋਰ ਥੋੜੀ ਜਿਹੀ ਕਰਦੇ
ਚੱਲ ਵਧੀਆ ਬਣ ਗਿਆ।
ਜਗ੍ਹਾ ਤਾਂ ਬਹੁਤ ਖੁੱਲ ਗਈ ਕਿੰਨਾ ਪਾਏ ਤੇ।
ਪਰ ਅੰਦਰ ਰਹਿਣ ਥੋੜੀ
ਟੀਨਾ ਬਾਈ ਦੀ ਤਾਂ ਅਸਲੀ ਬਣਨੀ ਜਗ੍ਹਾ ਹਜੇ ਭਰਤ ਭੁਰਤ ਪਏ ਤੇ ਪੱਧਰਾ ਹੋਏ ਤੇ
ਹਾਂ, ਮੈਂ ਪੱਧਰਾ ਹੋ ਗਿਆ ਮਾੜਾ ਮੋਟੇ, ਥੋੜੀ ਪਈ ਇਹ ਮੂਹਰੇ ਆ ਮਿੱਟੀ ਆ ਕਰ ਦੇਣੀ ਪੱਧਰੀ ਇੱਧਰ ਨੂੰ ਬਸ
ਚੱਲ ਅਗਲੀ ਕਰ ਦੇ।
ਬੱਜੀ ਨਹੀਂ ਕਿ ਲੋੜ ਉਨੀ ਕੇ ਪਾ ਲਈ।
ਬਸ ਬਸ।
ਹਾਂ, ਚਲਾ ਅਗਲੀ ਦੇ
ਆ ਬੱਲ ਆਇਆ ਪੈਪ ਹੈ।
ਹੂੰ, ਮੈਂ ਗਲੂੰਗਾ ਨਹੀਂ ਵਿੱਚੋਂ ਪਾਣੀ ਰਸ ਰਸ ਕੇ।
ਚੱਲ ਠੀਕ ਹੈ। ਹੂੰ ਹੂੰ ਚੱਲ ਉਹਨੂੰ ਵੀ ਜਾ ਉਹਦੇ ਵੀ ਹੁਣ ਦੋ ਚਾਰ ਦਿਨ ਤੱਕ
ਹਾਂ, ਉਹ ਕਦੇ ਇੱਕ ਚਲਾ ਜਾਣਾ ਇੱਕ ਨੇ।
ਠੇਕਾ ਕਰਨਾ ਤੇਰਾ, ਦਿਹਾੜੀ ਦੂੜੀ ਨਹੀਂ ਹੈਗੀ।
ਹਾਂ, ਠੀਕ ਆ ਜੀ, ਠੀਕ ਆ,
ਦਾਦੇ ਕਿੱਦਣ ਕਰਨਾ ਆਪਣਾ ਮਿਲਣੀ, ਕੱਲ੍ਹ ਨੂੰ ਕਰ ਲੈ ਚਾਹੇ ਪਰਸੋਂ ਨੂੰ ਕਰ ਲੈ।
ਠੀਕ ਆ।
ਆਹ ਗਾਡਰ ਗਾਡਰ ਆ ਦੇਖ ਲੈ ਲਫਦਾ ਹਿੱਲੇ ਤੇ ਹੈ।
ਹੌਲੇ ਹੌਲੇ ਗਾਡਰ ਗਾਡਰ ਹੌਲੇ ਤੇ ਬਹੁਤ ਉਹਦਾ
ਗਾਡਰ ਨਹੀਂ, ਗਾਡਰ ਜੇ ਹੌਲਾ ਹੀ ਹੋਵੇ ਤਾਂ ਵੀ ਗੱਲ ਹੋਰ ਆ।
ਕਿਆ ਵੀ ਲੱਭਦਾ।
ਆ ਪੈਪ ਹਾਂ
ਅੱਛਾ, ਆਹ ਲੱਭਿਆ ਹੈ।
ਗਾਡਰ ਦਾ ਗਾਡਰ ਯਾਰ,
ਆ ਦਸ ਫੁੱਟੀ ਟੀਨ।
ਆਏ ਦਸ ਦੀ।
ਦਸ ਫੁੱਟ ਯਾਰ।
ਹਾਂ ਉਹੀ ਕਹਿੰਦਾ ਮੈਂ, ਤਾਂ ਹੀ ਮੈਂ ਕਿਹਾ ਤੇ ਗੱਬੇ ਤੇ ਕਹਿਣਾ ਹਿਲਦੀ ਆ।
ਉਹ ਪਾਇਆ ਬੰਦ ਕਬਰ ਕਰ ਲਿਓ ਅੱਠ ਦੀਆਂ।
ਹਾਂ ਚੱਲ ਠੀਕ ਆ।
ਹਾਂ।
ਹੋਰ ਕਿੱਦਾਂ ਫਿਰ? ਹੋਰ ਫਿਰ ਹਾਂ ਆਇਆ ਦੇਖਦੇ ਨਹੀਂ ਇੱਧਰ ਦੇਖ ਲਾ।
ਹਾਂ, ਸਤਿ ਸ਼੍ਰੀ ਅਕਾਲ ਜੀ।
ਠੀਕ ਆ, ਬਣਾਤਾ ਐ ਨਾ ਐ ਤਾਂ ਨਜ਼ਾਰਾ ਰੂਟਾਵੀਟਰ ਦਾ
ਮੈਂ ਤਾਂ ਨਹੀਂ ਦੇਖਦਾ ਤਾਂ ਬਣ ਗਿਆ, ਬਣ ਗਿਆ ਪੂਰਾ ਪੂਰਾ ਨਜ਼ਾਰਾ
ਜਾਮਣਾ ਵੀ ਵਧੀਆ ਇੱਧਰ ਹੈ
ਹੈ।
ਹੈ।
ਜਾਮਣਾ
ਜਾਂ ਤੋੜ ਲਿਆ
ਉਹਦਾ ਹਲੇ ਸੁੱਗੀ ਤੋਂ ਹੀ ਨਹੀਂ ਹੈਗੀ ਜਾਮਣਾ ਚ।
ਤੋੜ
ਹੱਥ ਨਹੀਂ ਬਹੁਤ ਪਤਾ
ਆਹ ਕਰਮ ਜੀ ਵਾਲੇ ਬਹੁਤ ਵਧੀਆ ਜਾਂ ਉੱਥੇ ਖੜੀ ਹੱਥ ਨਹੀਂ ਜਾਂਦਾ ਉਹਦੇ ਪਰ ਜਾਨੀ ਚੜ੍ਹ ਨਹੀਂ ਹੋਣਾ।
ਲੱਗ ਗੱਗੇ ਨੂੰ ਚੜਾ ਦੇ ਉੱਪਰ, ਉਹ ਗੱਗੇ ਨੇ ਚੜ ਜਾਣਾ ਟਾਣੇ ਪਰ।
ਆ ਕਾਲਿਆਂ ਦਾ ਐਡਾ ਟਹਿਣਾ ਤੋੜਤਾ ਅੰਬ ਦਾ ਨਿਆਣਿਆਂ ਨੇ।
ਲੈ
ਹਾਂ, ਹੁਣ ਉੱਥੇ ਭੈਣ ਉੱਪਰ ਚੜ ਜਾਂਦੇ, ਲੜਕ ਜਾਂਦੇ ਟਹਿਣੇ, ਪਰ ਨਿਆਣੇ ਅੰਬੀ ਲੱਗੀ ਬਹੁਤ ਹੈ।
ਜਾਮਣਾ ਹੋਰ ਕਿੱਥੇ ਆ? ਖਾ ਕੇ ਜਾਮਣਾ ਯਾਰ।
ਜਾਮਣਾ ਦਿੱਲੀਆਂ ਦੇ ਆ, ਆਪ ਸਾਡੇ ਮੋਟਰ ਬਾਈਕਾਂ ਚੱਲ ਚੱਲੀਏ, ਚੱਲਦੇ
ਆ ਚੱਲੀ, ਚਲੋ
ਇਹਨਾਂ ਦੀ ਮੋਟਰ ਬਹੁਤ ਹੈ।
ਆ।
ਆ ਚੱਲੀ ਆਪਾਂ
ਉਹ ਪਹਿਲਾਂ ਸਾਨੂੰ ਵੀਡੀਓ ਬਣਾ ਲੈਣ ਦੇ ਇਹਨੇ।
ਉੱਥੇ ਬਣਾ ਲਈ
ਆ
ਉੱਥੇ ਬਣਾ ਲੂਗੇ,
ਅੱਗੇ ਵੀਡੀਓ
ਦੇਖ ਲੈ, ਉੱਥੇ ਵੀ ਚੱਲੂਗੇ ਅਸੀਂ।
ਉੱਥੇ ਬਣਾ ਲੂਗੇ ਜਾਮਣਾ ਦੀ ਉਹ
ਚਾਚੇ ਜੱਕ ਨਾਲ।
ਚਾਚੇ ਨੂੰ ਵੀ ਚੱਕ ਲੈਂਦਾ, ਇਹਨੂੰ ਵੀ ਜੰਮਾ ਕੱਲ ਵੀ ਖਾ ਕੇ ਉਹ ਕਹਿੰਦਾ ਤਾ
ਆ ਚੱਲੀ, ਮੈਂ ਖਾ ਕੇ ਜਾ।
ਨਾਲੇ ਅੰਬੀਆਂ।
ਪੱਲੀ ਲਿਆ ਪੈਣਾ।
ਤੂੰ ਚੱਲ ਚੱਲੀ ਆ ਪੱਲੀ ਐਡੀ ਮੋਟਰ ਤੇਰੀ
ਆ ਦੇਖੋ ਜੀ ਧੱਕਾ ਕਰਦਾ ਸਾਡੇ ਅਗਲੇ ਬੰਦਾ ਤਕੜਾ ਹੋ ਕੇ।
ਚੱਲ ਮੈਂ ਤਾਂ ਆਪਣਾ ਮੋਟਰਸਾਈਕਲ ਆਣਾ, ਤੁਸੀਂ ਐਪ ਲੱਗ ਜਾਓ।
ਲੈ
ਲੱਗ ਜਾ।
ਇੱਕ ਹੋਰ ਆ, ਉਹ ਬਹੁਤ ਵਧੀਆ ਡੰਡਾ ਏ।
ਹਾਂ, ਇਹ ਕਹੀਆ ਕਰੀਓ ਬੰਦਾ। ਅੱਜ ਕੱਪੜਾ ਨਹੀਂ ਜੜੂਗਾ, ਉਤਰਦਾ ਵੀ ਨਹੀਂ ਇਹ। ਆਏ ਦੇਖ ਲੈ ਬਾਜ਼ਾਰ ਨੂੰ ਕੱਪੜਾ ਨਹੀਂ ਜ਼ਿਆਦਾ ਮੈਂ
ਨਹੀਂ ਨਾ ਕਿਆ ਬਾਣੇ ਨੇ
ਉਹ ਉਹ ਉਧਰ ਉਧਰ ਪਿਓ ਉੱਥੇ
ਮੈਂ ਦੂਆ ਡੰਡਾ ਲੱਭ ਕੇ ਲਿਆਉਂਦਾ ਯਾਰ, ਉਹ ਡੰਡਾ ਆਇਆ ਤੇਰੀ,
ਹਾਂ ਖਾ ਲੈਂਦੇ ਸੀ ਡੰਡਾ ਲਿਆ ਕੱਟ ਚੱਕ ਲਾ ਆ ਜਾ ਠੀਕ ਤਾਂ
ਉਹ ਡੰਡਾ ਬਹੁਤ ਵਧੀਆ।
ਜਾਮਣਾ ਤਕੜੀਆਂ ਵੈਸੇ ਹੈ ਜੇ ਕਹੀ ਆ ਬੇਰਾਂ ਵਰਗੀ ਜਾਮਣ ਪਈ, ਬੇਰ ਵੀ ਛੋਟੇ ਹੁੰਦੇ ਨਾ ਉਹ ਹਲੇ।
ਹੂੰ ਨਾਲੇ ਗਿਰਦੀ ਪੱਕੀ ਐ, ਹਲਾਏ ਤੇ ਪੱਕੀ ਗਿਰਦੀ ਐ।
ਹਾਂ ਤੇ ਬਾਲਟੀ ਅੱਜ ਫੜ, ਬਾਲਟੀ ਪਾਣੀ ਲੈ, ਮੈਂ ਬਾਲਟੀ ਪਾਣੀ ਲੈ ਕੇ ਆਇਆ ਹੈ। ਉਹ ਤੋਂ ਹਾਂ ਤੋਕਾ ਛੇੜਾ ਚ ਲੈ ਜੀ ਪਾਣੀ ਚ ਧੋ ਨਾਲੇ ਖਾਈ।
ਆਹ ਡੰਡਾ ਦੇਖੀ, ਕੁੰਡੀ ਬਣੀ ਵੀ ਮੂਹਰੇ,
ਅੱਛਾ
ਇਹਦੇ ਕੇ ਜਿੱਕਣਾ ਮਰਜ਼ੀ ਹੱਥੋਂ ਦਾ ਦੇਈ ਜਾ। ਬਾਕੀ ਆਹ ਏ ਵੀ ਇਹਦੇ ਨਾਲ ਡੰਡਾ ਟੁੱਟ ਗਿਆ। ਹਾਂ ਇਹ ਵੀ ਯਾਰ
ਹੂੰ
ਤੋੜਨੀ ਹੋਰ
ਹੂੰ ਹੂੰ
ਹੁਣ ਕਿਆ ਹੋਇਆ ਇਹ?
ਦਸ ਕਿਲੋ ਦਾ ਕਰ ਹੁਣ
ਅਚਾਰ ਪਾਉਣਾ।
ਖਾਣੀ ਨਹੀਂ ਇੰਨੀ।
ਯਾਰ ਵੀ ਨਾ ਜਾਮਣ ਦਾ ਸਾਲਾ
ਲੈ ਦੇਖੀ ਉਹ ਪੁੱਛਾ ਕਰਦਾ ਬਾਪੂ, ਇੱਧਰ ਹੋ ਜਾ ਹੋਰ ਪਿੱਛੇ ਨੂੰ।
ਉੱਪਰ ਚੜਿਆ ਬਣਾਈ ਜੇ
ਹੂੰ
ਅੰਬੀਆ ਦੇਖੋ ਤੇ ਲੱਗੇ ਨੂੰ ਸੁਨਹਿਰੀ ਆ ਆਓ।
ਅੰਬੀ ਬਹੁਤ ਕੰਮ ਵਧੀਆ ਹੋਇਆ।
ਹੈ
ਇਹ
ਹੁਣ ਅੰਬੀ ਦਾ ਬਹੁਤ ਆ, ਭਈਏ ਨਹੀਂ ਖਾਏ ਭਈਏ ਨਹੀਂ।
ਹਾਂ
ਚਲਾਈ ਨੂੰ ਫੜਨਾ ਔਖਾ ਏ, ਇਹਦਾ ਵੀ ਡੰਡਾ ਛੋਟਾ ਰਹਿ ਗਿਆ।
ਲੁੱਟਿਆ ਨੂੰ ਬਾਲਾ ਬਣੀ ਗਈ ਡੂਮੇ ਨੇ ਸਾਲੇ ਕਿੱਥੇ ਜਾਣਾ? ਡੂਮੇ ਰੋਜ਼ ਤਾਂ ਅੰਬੀ ਖਾਣੀ ਮਿਲਦੀ, ਰੋਜ਼ ਜਾਮਣ ਖਾਣੀ ਮਿਲਦੀ ਹੈ। ਹਾਂ ਨਹੀਂ ਭਾਈ ਕਿੱਥੇ ਮੁੰਡਾ
ਬਾਅਦ ਚ ਇਹ ਸਾਲਾ ਹੁਣ ਡੰਡਾ ਛੋਟਾ ਰਹਿ ਗਿਆ ਵੀ ਆਇਆ ਬਹੁਤ ਆ।
ਇਹ ਕੀ ਹੁੰਦਾ ਉਹ ਕਿੰਨੇ ਖਾਣੀ ਹੈ?
ਪਾ ਬਾਲਟੀ ਮਾ
ਇਹ ਖਾ ਬਾਅਦ ਚ ਦੇਖਦੇ ਆ ਬਾਕੀ। ਕੁੰਡੀ ਲੋਟ ਕਰਦਾ ਉਹ ਕੁੰਡੀ ਟੁੱਟ ਗਈ,
ਹਾਂ ਲੈ
ਕੁੰਡੀ ਲੋਟ ਕਰਦਾ ਉਹਦੀ ਕੁੰਡੀ।
ਇਹ ਵੀ ਸਹੀ ਹੈ, ਸੌ ਰੁਪਏ ਕਿਲੋ ਹੋਣੀ ਆ।
ਬਾਜ਼ਾਰ ਵੀ ਸਭ ਤੋਂ ਜ਼ਿਆਦਾ ਮਹਿੰਗੀ ਹੈ
ਚੀਜ਼ ਬਹੁਤ ਵਧੀਆ ਚੀਜ਼ ਹੈ, ਸ਼ੂਗਰ ਵਾਲੇ ਨੂੰ ਬਹੁਤ ਵਧੀਆ ਬਾਈ, ਜਿਹਨੂੰ ਸ਼ੂਗਰ ਹੈ ਜਾਮਣ ਬਹੁਤ ਵਧੀਆ ਉਹਨੂੰ
ਪਰ ਜ਼ਿਆਦਾ ਨਹੀਂ ਕਹਿੰਦੇ ਖਾਣੀ ਚਾਹੀਦੀ ਇਹ।
ਹੈ ਤਾਂ ਸਵਾਦ ਮਾਰ ਹੁੰਦਾ
ਉਹ ਡਰਾਉਣ ਵੀ ਲੱਗ ਗਿਆ ਬਾਪੂ।
ਨਹੀਂ ਜੇ ਆਏ ਕਹਿੰਦੇ ਉਹ ਨਹੀਂ
ਉਹ ਬਾਬਾ ਕਿੰਨੇ ਦਾ ਖਾਲੀ ਕਰਦੇ ਦਰਖਤ ਕਈ ਡੱਡਾ ਹੋਰ ਹੋ ਗਿਆ।
ਨਹੀਂ ਕਹਿੰਦੇ ਨਾਲੇ ਖਾਈ ਜਾਓ, ਮੈਨੂੰ ਕਹਿੰਦੇ ਵੀ ਹੋਈ ਕਰਦਾ।
ਉਹ ਨਹੀਂ ਹੁੰਦਾ ਆਪੇ ਸਾਲ ਬਾਅਦ ਤਾਂ ਖਾਣੀ ਹੁੰਦੀ
ਬਧਾਈ
ਹੂੰ
ਹੈ।
ਆਪ ਦੇਖਾ ਸਵੇਰ ਦਾ ਦਸ ਕਿਲੋ ਅੰਬੀਆਂ ਚੂਪ ਗਿਆ ਹੋਣੀਆਂ।
ਆਪ ਅੰਬੀਆਂ ਤੂੰ ਬਾਲਟੀ ਮੇ ਸਾਨੂੰ ਸਾਨੂੰ ਲੋਕ ਦਾ ਜਾਮਣਾ ਤੇ ਆ ਚਾਚਾ,
ਘਰਾਂ ਦੇਖੀ ਵੀਡੀਓ ਦੇ ਵੀਡੀਓ ਦੇ ਸ਼ੁਰੂ ਚ ਦੇਖੀ, ਘਰਾਂ ਸਵੇਰੇ ਬੈਠਾ ਮੈਂ ਸਾਲੇ ਕੌਲੇ ਪਰ ਅੰਬੀਆਂ ਦੀ ਬਾਲਟੀ ਭਰੀ ਬੈਠਾ
ਮੈਂ ਤਾਂ ਹੁਣ ਵੀ ਦਸ ਚੂਪੜੀਆਂ ਉਰੇ।
ਭਲਾ
ਦੇਸ।
ਸਾਨੂੰ ਖਾਣੀ ਹੁੰਦਾ ਜਾਮਣਾ ਦੇਖ ਲੈ।
ਮੈਂ ਤਾਂ ਜਾਮਣ ਜੀ ਮੈਂ
ਖਾਬਣਾ ਚਾਹੀਦੀ ਆ ਬੰਦੇ ਨੂੰ, ਖਾਬਣਾ ਚਾਹੀਦੀ ਹੈਗਾ।
ਤੁਸੀਂ ਦੇਖ ਲਓ ਖਪਾ ਕੇ।
ਹਾਂ ਹੂੰ
ਮਹੇ ਹਾਈ ਹੂੰ
ਸਵਾਦ ਆ।
ਮਿੱਠੀ ਦਾ ਬਾਲਾ।
ਹੂੰ ਜਾਮਣ ਤਾਂ ਸਾਰੀ ਅੰਬ ਗਲੂ ਨਹੀਂ ਸੀ ਇਹਦਾ ਛੱਡਣਾ ਹਾਂ
ਇੱਕੇ ਬੂਟਾ ਨਾ
ਹੂੰ ਪਾਲੇ ਨੂੰ ਲੱਗਾ ਜਾਂ ਦੱਲੀ ਜਾਂਦੇ ਆ
ਹਾਂ
ਉਹਨਾਂ ਦੇ ਐ ਉੱਪਰ ਜਾਣ ਕੇ ਤੋੜ ਹੋ ਜਾਂਦੀ ਆ।
ਬੱਲੀ ਕੋਲ ਚੱਲੂਗਾ ਕੱਲ ਨੂੰ ਫਿਰ।
ਬਈ ਇਹਨਾਂ ਇਹ ਚੜਾ ਦਿਓ।
ਹੋਈ ਜਾ ਕੱਪੜੇ ਹੁਣ
ਇਹ ਨਾ ਸਾਰੇ ਕੱਪੜੇ ਲਵੇੜੀ ਫਿਰਦਾ ਲੈ।
ਉੱਪਰ ਤੇ ਲੱਗੀ ਨਾ ਉਹ
ਬਾਪੂ
ਮੈਨੂੰ ਤਾਂ ਘਰ ਦੇ ਦੁਬਾਰਾ ਕੱਢੀ ਜਾਣੀ ਵੀ ਕਿੱਥੇ ਸੁਣੂਗੀ ਮੁਰਗਾ।
ਹੋਰ
ਹੂੰ
ਉਹ ਆ ਮੋਟਰਾਂ ਪਈਆਂ ਵਾਲੀ।
ਤੂੰ ਕੋਈ ਅੰਬੀਆਂ ਦੇਖ ਲੈ, ਦਸ ਕਿਲੋ ਅੰਬੀਆਂ ਨਾਰਮਲ ਆ ਰੋਜ਼, ਪੰਜ ਸੱਤ ਕਿਲੋ ਅੰਬੀਆਂ ਰੋਜ਼ ਆ ਨਾਰਮਲ।
ਕਿਆ ਕਹਾਂ ਇੱਧਰ
ਹੂੰ
ਠੀਕ ਆ ਨਾ, ਖਾਉਦੀਆਂ ਅੰਬੀ ਮਾੜੀ ਜਿਹੀ ਨਹੀਂ ਆਈ।
ਸਭ ਤੋਂ ਵਧੀਆ ਹੁਣ ਨਾ ਨਾ ਜਿਹੜੀਆਂ ਹੈ ਪੰਦਰਾਂ
ਹਾਂ
ਆ ਆਪਣਾ ਲਫਾਫਾ ਲਿਆ ਆ, ਭਾਲੇ ਜਾਣਾ।
ਦਿਨ ਅੱਠ ਲੱਗ ਜਾਣਾ,
ਆਹੋ ਫੇਰ
ਰੋਟੀ ਘਟਾਈ ਵੀ ਆ ਹੁਣ, ਅੰਬੀਆਂ ਮੈਂ ਦੋ ਦਾ
ਦੁੱਧ ਨਹੀਂ ਪੀਣਾ ਪੰਦਰਾਂ ਦਿਨ।
ਅੰਬੀਆਂ ਵਿੱਚ ਚੱਲਣਾ, ਅੰਬੀ ਮੈਂ ਬਹੁਤ ਜਾਨ ਹੈ।
ਸੁਣ ਲਾ। ਉਹ ਤੁਹਾਨੂੰ ਤਾਂ ਹੀ ਤਾਂ ਦੱਸਦਾ ਵੀ ਸਵੇਰੇ ਇੰਨੀਆਂ ਚੂਪ ਗਿਆ, ਤੇ ਦੁਪਹਿਰੇ ਆ ਹੁਣ ਵੀ ਬਾਪੂ ਨੇ ਦਸ ਚੂਪ ਗਿਆ, ਸ਼ਾਮ ਨੂੰ ਫੇਰ।
ਹੂੰ ਸਾਡੇ ਸਾਲ ਥੋੜਾ ਦੇਖਣੀ ਆ, ਇੱਕ ਸਾਲ ਸਾਲ ਬਾਅਦ ਆਉਣਾ ਇਹਨਾਂ ਦਾ।
ਇਹ ਤਾਂ ਹੋਰ ਅੱਗੇ ਵਾਲਾ ਕੰਮ ਨੇ। ਅੱਗੇ ਤਾਂ ਰੋਟੀ ਆ ਲੰਬੀ ਨਾ ਉਧਰ ਇੱਕ ਬੁਰਕੀ ਰੋਟੀ ਦੀ ਬਸ ਤੋੜ ਲੈਣੀ, ਇੱਕ ਦੰਦੀਆਂ ਉਹ ਅੰਬੀ ਚੁੱਪਣੀ, ਉਹ ਉਹ ਨਜ਼ਾਰਾ ਹੁੰਦਾ ਤਾ ਜਿਹੜੀ ਨੂਣ ਮਿਰਚ ਉੱਪਰ ਬਰੂਰਿਆ ਹੋਇਆ ਹੋਵੇ, ਰੋਟੀ ਹੋਵੇ ਗੈਲ।
ਆਹੋ ਬਹੁਤ ਸਵਾਦ ਆਉਂਦਾ ਰੋਟੀ ਦਾ। ਹਾਂ ਹੂੰ
ਹੁਣ ਆਇਆ ਜੀ ਅੰਦਰ ਫੇਰ ਔਖਾ ਜਿਹਾ ਹੋ ਜਾਂਦਾ, ਅਗਲਾ ਕਹਿੰਦਾ ਬੜਾ ਅੰਦਰ ਹੂੰ ਆਹ ਪਾਉਂਦਾ ਫਿਰੀ ਜਾਂਦਾ ਤਾਂ ਕਰਕੇ।
ਗੰਦੇ ਖਾਈ ਜਾਂਦਾ। ਅੱਗੇ ਸਾਲਾ ਕੱਚਾ ਅੰਦਰ ਦਾ ਬਾਈ, ਅੱਗੇ ਹੁੰਦੇ ਤੇ ਕੱਚੇ ਅੰਦਰ, ਜੇ ਸਾਲਾ ਤਬਕਾ ਗਿਰ ਗਿਆ ਸੁੱਕ ਜਾਂਦਾ ਤਾਂ।
ਹੂੰ ਹੂੰ ਹੁਣ ਸਾਲਾ ਬਹੁਤ ਔਖਾ ਆ।
ਹੁਣ ਤਾਂ ਸਾਲਾ ਦੂਏ ਦੇ ਵੀ ਨੀ ਸੁੱਕਣਾ ਇਹ ਹੈ ਕਿ ਨਹੀਂ?
ਆਹੀ ਤਾਂ ਪੰਗਾ।
ਪਰਸੋਂ ਚੌਥੇ ਕਿਆ ਕਰਿਆ ਲੋ,
ਆਹੀ ਪੰਗਾ ਹੋ ਗਿਆ।
ਹਾਂ,
ਪਰਸੋਂ ਚੌਥੇ ਕਿਆ ਕਰਿਆ। ਹੁਣ ਡੰਗਰ ਵੀ ਤਾਂ ਆਪਣੇ ਨਾਲ ਦੇ ਹੀ ਹੋ ਗਏ।
ਹੂੰ
ਗੁੱਡੀਆਂ ਮੈਂ ਮੂਹਰੇ ਘੇਰਿਆ ਆ, ਇੱਕ ਮੈਂ ਨੇ ਗਲੇ 'ਚ ਸਾਰੀ ਦੋ ਘੰਟੇ ਖੋਲ ਖੋਲ ਕਰੀ ਗਈ।
ਹਾਂ
ਉਦਣ ਦੀਆਂ ਗੁੱਡਲੀਆਂ ਮੈਂ ਮੂਹਰੇ ਬੰਦ ਆ,
ਉਹਨਾਂ ਤੇ ਆਹ ਵੀ ਸਾਲਾ ਪੰਗਾ। ਹੁਣ ਗੁਠਲੀਆਂ ਅਲੱਗ ਰੱਖੀ ਦੀਆਂ, ਫੁੱਲ ਪਾਈ ਦੇ ਆ ਗੁਠਲੀ ਫਿਰ
ਹੂੰ
ਗੁੱਡਲੀਆਂ ਮੈਂ ਤੇ ਕਰਦਾ ਚ ਫਸ ਗਈ ਗਲੇ 'ਚ।
ਪਾ
ਮੇਰੀ ਗੱਲ ਸੁਣ ਲੈ, ਅੰਬ ਅੰਬ ਤਾਂ ਹੁਣ ਤੇਰਾ ਘਾਟ ਕੇ ਬੜੇ ਮੋਟਰਾਂ ਦਾ ਅੰਬ ਹੈ, ਸਾਡੀ ਮੋਟਰ ਤੇ ਹੁੰਦੇ ਸਾਰੇ ਪੱਟ ਮੁੱਟ ਹੋ ਗਏ।
ਬਾਹਰ ਠੀਕ ਹੈ। ਬਹੁਤ ਤੇ ਤੁਹਾਡੇ ਤੁਹਾਡੇ ਅੰਬ ਤਾਂ ਨਾ ਜਿਹੜਾ ਉਹ ਬਹੁਤ ਵਧੀਆ ਤਾ ਤੁਹਾਡੇ
ਹਾਂ ਬਹੁਤ ਅੰਬ ਤੇ, ਹਾਂ ਬਹੁਤ ਤੇ ਹਲੇ ਆਹ ਗੁਠਲੀ ਕੋਈ ਨਹੀਂ ਛੱਡਦਾ ਸੂਰਾਂ ਵਾਲਾ, ਗੁਠਲੀ ਸਾਰੀ ਰੱਖ ਲਈ ਹੁੰਦੇ ਸੀ।
ਵਾਲਾ ਰਾਤ ਨੂੰ ਬਹਿਣਾ ਦੇਖੀ
ਹਾਂ ਫੇਰ
ਪੂਰੇ ਬਹਿਣਾ ਦੇਖੀ ਰਾਤ ਨੂੰ ਆ ਪੈੜਾ ਹੀ ਪੈਣਾ ਕਰੀ ਹੋਈ ਇੱਥੇ ਤਾਂ ਆਉਂਦੀ ਨਹੀਂ ਨਾ, ਉੱਥੇ ਦੇਖ ਲੈ ਪੈੜਾ ਹੀ ਪੈਣਾ ਉਹ ਅੰਬ ਹੇਠਾਂ
ਉਹਦੇ ਭਈਆ ਕਰਕੇ ਪਰਲੇ ਅੰਬ ਥੱਲੇ ਕੋਈ ਪੈਣਾ ਹੈ, ਰਾਤ ਨੂੰ ਗੁੱਡਲੀਆਂ ਚੂਪਦੀਆਂ ਉਹ
ਗੁਠਲੀਆਂ ਚੱਕਦੇ ਨਹੀਂ ਉਹ।
ਦੂਰ ਜੇ ਦੂਰ ਦੂਰ ਵੀ ਆਉਂਦੇ ਆਉਂਗੇ ਤੇ ਦੂਰ ਨਾਲ ਭਈਆ ਕਰਕੇ ਨਹੀਂ ਆਉਂਦੇ ਉਰੇ।
ਸੂਰ ਹਾਲ ਸੂਰ ਵੀ ਰੋਜ਼ ਆਏ ਨਹੀਂ ਕਿਆ ਸੂਰ ਹਰ ਘੱਟ।
ਦੂਰ ਨਹੀਂ ਛੱਡ ਆਉਂਦਾ।
ਅੱਛਾ ਜੇ ਸੂਰ ਆਉਣ ਲੱਗੇ ਫੇਰ ਨਾ ਚੱਕ ਕੇ ਫਿਰ ਤਾਂ ਸਭ
ਤੇਰਾ ਚੱਕਰ ਪਤਾ ਇੱਥੇ ਸੜਕ ਸਾਰੀ ਅੱਜ ਚੱਲੀ ਜਾਂਦੀ ਹੈ, ਇਹਦਾ ਫਰਕ ਬਹੁਤ ਆ ਖੜਾਕੇ ਦਾ ਹੈ ਕਿ ਨਹੀਂ? ਇਹਦਾ ਫਰਕ ਬਹੁਤ ਪੈਂਦਾ। ਉਹ ਦੇਖਾ ਸਾਡਾ ਉੱਧਰ ਸਾਡੇ ਗੰਨੇ ਕਿ ਨਹੀਂ ਜੰਗਲ ਬੀਆਬਾਨ ਉੱਥੇ ਦਾ ਉਹ ਦਿਨ ਬਾਅਦ ਬੰਦਾ ਜਾਂਦਾ ਉੱਧਰ।
ਉੱਥੇ ਤਾਂ ਇੱਕ ਮਰਜ਼ੀ ਹੋਈ ਆਹੋ ਆ ਜਾ ਭਾਦੋਂ ਮੈਂ ਪੱਕਣਾ
ਹੋਰ
ਆਹ ਸਭ ਤੋਂ ਐਂਡ 'ਚ ਪੱਕਣਾ,
ਉਹ ਐਂਡ ਵਾਲਾ ਸਭ ਕੁਛ।
ਆਹ ਆਹ ਅੰਬ ਹੈ
ਹਾਂ ਹਾਂ ਲਾਸਟ ਹੀ ਇਹ
ਆਹ ਸਭ ਤੋਂ ਪਹਿਲਾਂ ਪੱਕਦਾ।
ਉਹ ਸਭ ਤੋਂ ਪਹਿਲਾਂ ਪੱਕਦਾ, ਉਹ ਪੱਕ ਰਿਹਾ
ਇਹ ਸਭ ਤੇ ਐਂਡ ਚ ਵਿਚਾਰਾ ਸਾਲੇ ਇੰਨੇ ਕੁ ਚਾਹੀਦੇ ਆ ਮੋਟਰ ਪਰ
ਨਹੀਂ ਹੋਰ ਦਰਖਤ ਵੀ ਚਾਹੀਦੀਆਂ ਉਹ ਆਬ ਹਵਾ ਹੈ ਨਾ ਜਿਹੜੀ ਦਰਖਤਾਂ ਦੀ ਹਵਾ ਹਵਾ ਉਹੀ ਮਾਫੀ
ਚਾਹੀਦੇ ਆ ਪੱਕੇ ਹਵਾ ਆਮ ਹਵਾ ਨਾਲੇ ਨਾਲੇ ਮੌਸਮੀ ਫਲ।
ਹੈ ਨਹੀਂ।
ਇੱਕ ਹੋਰ ਆ
ਭਾਈ ਅੰਬ ਦਾ ਧੋਖਾ ਦੇ ਜਾਂਦਾ,
ਹੋਰ ਆ
ਨਹੀਂ
ਕੋਈ ਨਹੀਂ ਚੁੱਪਦਾ ਇਹਨੂੰ।
ਐਵੇਂ ਮੈਂ ਹੁਣ ਚੁੱਕਿਆ ਦਾ ਢਲਿਆ ਹੋਇਆ ਢਲਿਆ ਹੋਇਆ ਵਧੀਆ।
ਇਹ ਕਿਹੜਾ ਖੱਟਾ ਹੈ, ਇਹ ਖੱਟਾ ਹੈ, ਫਿਰ ਯਾਰੂ ਹੋਣਾ ਸਵਾਦ ਤੇ ਪਹਿਲੇ ਯਾਰ ਪਾ ਲਿਆ ਇਹਦਾ।
ਹੂੰ
ਨਹੀਂ ਢਲਿਆ ਹੋਈ ਅੰਬੀ ਪੱਕੀ ਰਹਿੰਦੀ ਹੈ।
ਦੇਖਿਆ
ਤੂੰ ਵੀ ਤਾਂ ਬਾਪੂ ਭਲਾ ਨਹੀਂ ਛੱਡਣੀ ਹੈਗੀ, ਪਰ ਉਹ ਗੱਲ ਕਰਦਾ।
ਉਹ ਜੇ ਸਾਡੇ ਮੁੰਡੇ ਨੂੰ ਅੰਬ ਹੁੰਦਾ ਤਾਂ ਉਹ ਦੇਖ ਰਿਹਾ ਤੂੰ ਜਿਹੜਾ ਪੱਕ ਕੇ ਜ਼ਿਆਦਾ ਤਾਂ ਸਾਲਾ ਸਵਾਦ ਦਾ ਜੇ ਕਹਿਰ ਖੋਲ ਕੇ ਖਾ ਨੂੰ ਕਾਹਨੂੰ ਕਹਿੰਦਾ
ਹੂੰ ਹੂੰ
ਤੂੰ ਉਹ ਚੁੱਪ ਕੇ ਦੇਖੀ ਕੱਲ ਨੂੰ, ਉਹ ਤਾਰਾਂ 'ਚ ਲੱਗਿਆ ਬਸੀ, ਛੇੜਦੇ ਨਹੀਂ ਉਹਨੂੰ।
ਹੁਣ ਹੁਣ ਚ ਪਾ ਦੇ।
ਤਾਰਾਂ ਦਾ ਪੰਗਾ ਉਹਨੂੰ।
ਨਹੀਂ ਤਾਰਾ ਉਧਰ ਤਾਂ ਨਹੀਂ, ਤਾਰਾ ਉਧਰ ਤਾਂ ਮਾਰ ਕੇ ਡੰਡਾ ਤੋੜ ਲਿਆ ਉਧਰ ਇੱਧਰ ਹੈਗੀਆਂ ਪੱਕੀਆਂ।
ਉੱਧਰ ਤੇ ਲੈ ਉੱਧਰ ਤੇ ਅੱਛਾ ਉੱਥੇ ਤੇ ਆਏ ਲੈਣ
ਉਹਦਾ ਦੂਰ ਆ ਤਾਰਾ ਤਾਂ, ਤਾਰਾ ਤਾਂ ਦੂਰ ਹੈ।
ਅੰਬੇ ਤਾਂ ਬਹੁਤ ਪੱਕੇ ਅੱਜ ਦੇ।
ਬਹੁਤ ਕੰਮ ਦਾ ਅੰਬ ਆ ਉਹ ਤਾਂ।
ਹਾਂ
ਚੱਲ ਇੱਕ ਹੋਰ ਵੀ ਹੈ, ਜੇ ਕੋਈ ਖਾਊਗਾ ਆਏ ਤਾਂ ਕਹੂਗਾ ਬਈ ਮਾਹਰ ਹਾਂ ਠੀਕ ਹੈ ਠੀਕ ਹੈ, ਭਲਾ ਤਾਂ ਹੋਊਗਾ ਹੀ ਕਿਸੇ ਦਾ ਚੰਗਾ ਹੀ ਹੈ।
ਹੋਰ
ਜਵਾਬ ਕਿਸੇ ਨੂੰ ਦੇਈਦਾ ਨਹੀਂ, ਆਪ ਚੜ੍ਹ ਨਹੀਂ ਹੁੰਦਾ।
ਹੋਰ ਕੀ ਨਾ ਸਹੀ ਆ। ਆਹ
ਅੱਜ ਤਾਂ ਸਾਡੀ ਮੇਨ ਸਿਕਿਉਰਿਟੀ ਨਹੀਂ ਹੈਗੀ।
ਅੱਛਾ
ਬਾਬੂ ਜੀ ਹੁੰਦਾ ਦਾ ਮਜਾਲ ਆ ਕੋਈ।
ਅੰਬੋ ਤੇ ਕੁੜੀ ਆ ਜਾਵੇ ਮੋਟਰ ਪਰ।
ਆਪਾਂ ਆਪਾਂ ਆਪਣਾ ਕੈਸ਼ ਘਰੇ ਰੱਖਿਆ ਹੋਇਆ, ਮੁੱਕਣ ਦੇਈਦਾ ਨਹੀਂ।
ਹੂੰ
ਜਿੱਦਣ ਮੁੱਕਦੀਆਂ ਦੇਖਿਆ ਉਦਣ ਝੋਲਾ ਝੋਲਾ ਭਰ ਕੇ ਲੈ ਜੀਦਾ ਬਾਹਰ।
ਉਧਰ ਝਾੜ ਦੇ ਜੀ। ਵਾਹ ਠੀਕ ਆ,
ਆਪਾਂ ਨੂੰ ਲੋੜ ਹੀ ਨਹੀਂ ਹੁਣ ਉਹਦੇ ਝਾਕ ਹੀ ਨਹੀਂ ਇਹਦੀ ਹੈ।
ਵਧੀਆ ਵਧੀਆ।
ਝੋਲਾ ਭਰ ਲੈ ਜੀਦਾ, ਥੋਲੀ ਦੇ ਵਿੱਚ ਛੜੀਆਂ ਹੋਈਆਂ ਪੱਕੀਆਂ ਹੀ ਬਸ, ਜਿਹੜੀ ਦੇਸ਼ ਤੇ ਪੱਕੀਆਂ ਹੋਈਆਂ। ਆਪਾਂ ਤਾਂ ਉਧਰ ਤੇ ਵੀ ਨਹੀਂ ਛੱਡੀ, ਉਹ ਉਹ ਅੰਬਾਂ ਦੀ ਵੀ ਲਈ ਦੀ।
ਬਾਬੂ ਜੀ ਬਿਨਾਂ ਕੋਈ ਪੁੱਛਦਾ ਹੀ ਨਹੀਂ ਅੰਬੀਆਂ ਨੂੰ।
ਆਹੋ ਫਿਰ ਹੁਣ ਜੀ ਠੀਕ ਹੈ।
ਬਾਬੂ ਜੀ ਤਾਂ ਉਹ ਵੀ ਇੱਕ ਨਹੀਂ ਤਾਂ ਇਹਦੇ ਵਾਂਗੂ ਰੋਜ਼ ਦੀਆਂ ਮੰਨ ਲਾ ਸੱਤਰ ਸੱਤਰ ਅੰਬੀ ਚੁੱਕ ਜਾਂਦਾ ਤਾਂ ਸੱਠ ਸੱਠ ਅੰਬੀਆਂ ਉਹ ਵੀ।
ਅੱਛਾ ਜੀ।
ਇਹੀ ਕੰਮ ਇਹਦਾ ਏ। ਇਹ ਦੋਹੇ ਬੈਠਦੇ ਹੁੰਦੇ ਤੇ ਜਿੱਦਾਂ ਦਾ ਬਾਬੂ ਜੀ ਮਰਿਆ ਉਦਣ ਦਾ ਕੋਈ ਗੌਰ ਹੀ ਨਹੀਂ ਕਰਦਾ ਅੰਬਾਂ ਦੀ ਇੰਨੀ। ਉਧਰ ਕੋਈ ਨਹੀਂ ਗੌਰ ਕਰਦਾ, ਉਹ ਤਾਂ ਤੜਕੇ ਨੂੰ ਚਾਰ ਵਜੇ ਆ ਜਾਂਦਾ ਤਾ।
ਇਹ ਤਾਂ ਕਹਿੰਦੇ ਅਸੀਂ ਆਹੋ, ਇਹ ਤਾਂ ਕਹਿੰਦੇ ਅਸੀਂ ਚੂਪਦੇ ਹੀ ਨਹੀਂ ਹੈ ਮਾਂ ਦਾ।
ਆਹੋ ਜੀ ਮੇਰੇ ਰਾਮਾ ਦੂਜਾ ਆ ਮੈਂ ਦੋ ਦੋ ਚੁੱਕੀ ਅੰਬੀਆਂ ਮੈਂ ਦੋ ਲੈ ਸੱਤ ਕਰਾਤੀ।
ਮਾਮਾ ਹਾਂ ਹਾਂ
ਚਾਰ ਜਣੇ ਸਾਡੇ ਘਰ ਚ ਚੁੱਕਣੇ ਵਾਲੇ, ਇੱਕ ਇਹ ਆ ਭੋਲੂ ਵੀਰ,
ਹਾਂ ਹਾਂ
ਹਾਂ ਫੁੱਲ ਗਏ ਮੇਰੀ ਬੱਤੀ ਦੀ ਉਹ ਚੰਗੀ ਚੂਪਦੀ ਨਹੀਂ
ਮਾੜੀਆਂ ਮੋਟੀਆਂ ਮੈਂ ਆ ਬਸ, ਹੋਰ ਕੋਈ ਚੂਪਦਾ ਹੀ ਨਹੀਂ ਅੰਬੀਆਂ। ਬਾਈ ਬਾਪੂ ਹੈ ਇੱਕ ਹੁਣ।
ਬਾਈ। ਇਹਨਾਂ ਨੂੰ ਆਹ ਕਹੋ ਵੀ ਸਾਡੇ ਹੱਥ ਲਿਬੜਦੇ ਆਹ ਵੀ ਹੈ ਹੱਥ ਹੱਥ ਜ਼ਰੂਰ ਲਿਬੜਦਾ।
ਆਹੋ ਹਾਂ ਹੱਥ ਲਿਬੜ ਜਾਣੇ ਜੀ।
ਹੂੰ
ਹਾਂ ਹਾਂ ਆਹ ਵੀ ਹੈ ਕਿ ਜੇ ਹੁਣ ਤੂੰ ਚੁੱਪਣੀ ਹੱਥ ਤਾਂ ਤੇਰੇ ਲਿਬੜਨੇ ਨੇ,
ਆਹੀ ਇਹ ਪੰਗਾ ਹੋਰ ਕਿਆ ਲਿਬਣਾ ਹੀ ਲਿਬੜਨੇ ਆ ਬਾਈ।
ਹੱਥ ਮੂੰਹ ਸਭ ਕੁਝ ਲਿਬੜਦਾ ਰ।
ਲਿਬੜਿਆ ਜੇ ਝੱਗੀ ਚ
ਹੁਣ ਬਾਈ ਦਾ ਝੱਟ ਲਾ ਕੇ ਜੀ ਹੋਣਾ
ਆਹ ਦੇਖ ਉੱਧਰ ਲੱਗਿਆ ਬਦਲੀ ਮੈਂ ਸਕਾਲਾ ਮਾਰਨ, ਉਹ ਅੰਬ ਚੜਿਆ ਉਹਦੇ ਪਰ ਜਾਮਣ ਪਰ।
ਜਾਮਣ ਹੋ ਗਿਆ ਉਹਦਾ।
ਉਹ ਦੇਖ ਤਾਈ ਮੈਂ ਸਕਾਲਾ ਮਾਰਦਾ।
ਕੱਲ ਨੂੰ ਆਉਂਗੇ, ਅੱਜ ਪੱਕ ਲੈਣ ਦੇ।
ਆਦਲ ਬਾਬਾ ਲੈ ਕੇ ਆਇਆ।
ਉਹ ਜਾਮਣ ਉਧਰ ਦੂਈ ਉਹਨਾਂ ਮਣੀ ਸੀ ਨਾਲ ਹੀ ਹੈ। ਹਾਂ ਲੈ ਦੋ ਉਹ ਉਹ ਵੀ ਵਧੀਆ ਲੱਗੀ।
ਹਾਂ, ਗੰਨੀ ਵਾਲੀ ਇੱਧਰ।
ਵਧੀਆ ਵਧੀਆ
ਚੱਲੀਏ ਹੁਣ।
ਚਲੋ।
ਮੈਂ ਵੀ ਆਇਆ ਭਾਈ।
ਲਓ ਜੀ, ਮੋਟਰ ਪਰ ਚੂਪ ਕੇ ਆ ਕੇ ਫੇਰ ਬਾਪੂ ਸਾਡਾ ਸਟਾਰਟ ਹੋ ਗਿਆ ਘਰਾਂ ਆ ਕੇ ਅੰਬੀਆਂ। ਬਾਪੂ ਬੱਸ ਕਰ, ਇੰਨੀਆਂ ਕਿੰਨੀਆਂ ਕਿ ਚੂਪਣੀਆਂ ਹੋ, ਬੱਸ ਵੀ ਕਰ ਹੁਣ।
ਬਸ ਇਹ ਆ, ਤੁਸੀਂ ਤਾਂ ਨਹੀਂ ਚੁੱਕਣੀ ਆ।
ਲੈ ਆ ਦੇਖ ਲਓ ਜੀ, ਸਵੇਰੇ ਵੀ ਚੂਪਦੇ ਤੇ ਮੋਟਰ 'ਤੇ ਜਾ ਕੇ ਵੀ ਚੂਪੀਆਂ, ਹੁਣ ਮੋਟਰ ਤੇ ਸ਼ਾਮ ਨੂੰ ਸੱਤ ਵਜੇ ਆ ਕੇ ਫੇਰ ਚੂਪਣ ਲੱਗ ਗਏ। ਮੈਂ ਕਹਿੰਦਾ ਸੌ ਅੰਬੀ ਦਾ ਚੂਪ ਕੇ ਆਉਣਾ ਬਾਪੂ ਸਵੇਰ ਦਾ, ਜਿਹੜੇ ਹਿਸਾਬ ਨਾਲ ਲੱਗਿਆ ਵਾ ਤੂੰ। ਪੰਦਰਾਂ ਵੀਹ ਅੰਬੀਆਂ ਤਾਂ ਆ ਪਈਆਂ।
ਅਹ ਦੇਖ ਲਓ ਜੀ, ਇਹ ਸ਼ਾਮ ਦਾ ਹੁਣ ਰੋਟੀ ਖਾ ਕੇ ਫੇਰ ਚੂਪਣੀਆਂ ਹੋਣੀਆਂ। ਹਾਂ, ਸਾਡੇ ਵਰਗਾ ਕਿੱਥੇ ਚੂਪ ਲੂਗੀ? ਮੈਂ ਕਹਿੰਦਾ ਵੀ ਦਿਹਾੜੀ ਦੀ ਸੌ ਅੰਬੀ ਦੀ ਤਾਂ ਗੇੜ ਚ ਲਾ ਦਿੰਦਾ ਹੋਣਾ ਬਾਪੂ, ਸੌ ਨਹੀਂ ਤਾਂ ਸੱਤਰ ਅੱਸੀ ਅੰਬੀਆਂ ਤਾਂ ਹੈਗੀਆਂ ਹੀ ਆ। ਚਲੋ ਚੰਗੀ ਗੱਲ ਆ ਜੀ, ਤੇ ਚੂਪ ਹੁੰਦੀਆਂ ਸਾਤੇ ਤਾਂ ਨਹੀਂ ਚੂਪ ਹੁੰਦੀਆਂ ਜੀ ਇੰਨੀਆਂ, ਪਰ ਹਰੇਕ ਦੇ ਵੱਸ ਦੀਆਂ ਨਹੀਂ ਹੈਗੀ ਇੰਨੀਆਂ ਅੰਬੀਆਂ ਚੂਪਣੀਆਂ।